ਜੋ ਹਰ ਸਾਲ ਹੀ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੰਗਤ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਇਸ ਵਾਰ ਜੋ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ, 531ਵਾਂ ਪ੍ਰਕਾਸ਼ ਪੁਰਬ ਸਾਰੀ ਹੀ ਸੰਗਤ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ, ਜਿਸ ਵਿੱਚ ਢਾਡੀ ਜਥੇ, ਰਾਗੀ ਜਥੇ, ਸੰਤ ਮਹਾਂਪੁਰਸ਼ ਪਹੁੰਚੇ ਹਨ, ਜਿਸ ਵਿੱਚ ਸੰਤ ਬਾਬਾ ਰਾਜਵੰਤ ਸਿੰਘ ਜੀ, ਸੰਤ ਬਾਬਾ ਗੁਰਨਾਮ ਸਿੰਘ ਜੀ, ਸੰਤ ਬਾਬਾ ਜਸ਼ਨਪ੍ਰੀਤ ਸਿੰਘ ਜੀ ਮਾਖੇ ਵਾਲੇ ਅਤੇ ਢਾਡੀ ਜੱਥਾ ਭਾਈ ਇਮਨਦੀਪ ਸਿੰਘ ਜੀ ਪਹੁੰਚੇ ਹਨ। ਸੋ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਮੈਂ ਤੇ ਉੱਥੇ ਸਾਰੀ ਸੰਗਤ ਦਾ ਵੀ ਧੰਨਵਾਦ ਕਰਦਾ ਹਾਂ, ਕਿਉਂਕਿ ਇੱਕ ਦੇਖਿਆ ਜਾਵੇ ਤਾਂ ਇੱਕ ਸਾਲ ਬਾਅਦ ਹੀ ਇੱਕ ਦਾ ਬਹਾਨੇ ਨਾਲ ਦਸਵੰਧ ਨਿਕਲ ਜਾਂਦਾ ਮਹਾਰਾਜ ਜੀ ਦੀ ਕਿਰਪਾ ਦੇ ਨਾਲ। ਤੇ ਮਹਾਰਾਜ ਜੀ ਕਿਰਪਾ ਕਰਦੇ ਨੇ, ਕਰਾਉਣ ਵਾਲੇ ਮਹਾਰਾਜ ਨੇ। ਕਿਉਂਕਿ ਸਾਰੀ ਕਿਰਪਾ, ਜਿੰਨਾ ਚਿਰ ਪਰਮੇਸ਼ਰ ਦਾ ਹੱਥ ਸਿਰ ਤੇ ਨਾ ਹੋਵੇ, ਓਨਾ ਚਿਰ ਬੰਦਾ ਕੱਖ ਨਹੀਂ ਕਰ ਸਕਦਾ। ਜਦੋਂ ਪਰਮੇਸ਼ਰ ਦਾ ਹੱਥ ਸਿਰ ਤੇ ਹੋ ਗਿਆ ਤੇ ਫਿਰ ਕਰਵਾਉਣ ਵਾਲਾ ਜਦ ਸਿਰ ਤੇ ਹੈ ਤੇ ਫਿਰ ਆਪਣੇ ਆਪ ਹੀ ਕਾਰਜ ਸੰਪੂਰਨ ਹੋ ਜਾਂਦੇ ਨੇ। ਤੇ ਮਹਾਰਾਜ ਜੀ ਦੀ ਦਇਆ ਦੇ ਨਾਲ ਹੀ ਸਾਰੇ ਪ੍ਰੋਗਰਾਮ ਹੁੰਦੇ ਨੇ। ਤੇ ਮੈਂ ਉੱਥੇ ਹੀ ਧੰਨ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਵੀ ਕੋਟਾਨ ਕੋਟ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਦਾਸ ਨੂੰ ਨਿਵਾਜਿਆ, ਜਿਨ੍ਹਾਂ ਨੇ ਦਾਸ ਦੇ ਸੀਸ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲਈ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਜੀ।
ਬਾਬਾ ਜੀ, ਤੁਸੀਂ ਜਿਹੜੀਆਂ ਸੰਗਤਾਂ ਆਈਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸੰਗਤਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਆਪਣੇ ਮਨ ਦੇ ਅੰਦਰ, ਜ਼ਰੂਰੀ ਨਹੀਂ ਹੈ ਧਰਮ ਜਿਹੜਾ ਮਰਜ਼ੀ ਹੋਵੇ, ਆਪਣੇ ਮਨ ਦੇ ਅੰਦਰ ਪਰਮੇਸ਼ਰ ਦਾ ਇੱਕ ਨਾਮ ਲੈ ਲਓ, ਚਾਹੇ ਅੱਲਾ ਕਹਿ ਲਓ, ਚਾਹੇ ਰਹੀਮ ਕਹਿ ਲਓ, ਚਾਹੇ ਖੁਦਾ ਕਹਿ ਲਓ, ਚਾਹੇ ਰਵਿਦਾਸ ਕਹਿ ਲਓ, ਚਾਹੇ ਠਾਕੁਰ ਕਹਿ ਲਓ, ਪਰਮੇਸ਼ਰ ਨੂੰ ਧਿਆਉਣਾ ਸ਼ੁਰੂ ਕਰ ਦਿਓ। ਤੇ ਗੁਰਮੁਖ ਪਿਆਰਿਓ, ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਤੁਸੀਂ ਜਿਹੜੇ ਮਰਜ਼ੀ ਪਰਮੇਸ਼ਰ ਨੂੰ ਧਿਆ ਲਓ, ਪਰਮੇਸ਼ਰ ਇੱਕ ਹੈ। ਉਸ ਪਰਮੇਸ਼ਰ ਨੇ ਜਦੋਂ ਤੇਰੀ ਆਵਾਜ਼ ਸੁਣ ਲਈ ਤੇ ਤੇਰੇ ਬੇੜੇ ਬੰਨੇ ਆਪਣੇ ਆਪ ਲੱਗ ਜਾਣੇ ਨੇ।
ਬਾਬਾ ਜੀ, ਅੱਜ ਕੱਲ੍ਹ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਨਾਜ਼ੁਕ ਹੋਈ ਹੋਈ ਹੈ।
ਹਾਂਜੀ ਹਾਂਜੀ।
ਤੁਹਾਡੀਆਂ ਕਈ ਜਥੇਬੰਦੀਆਂ ਹੋਣਗੀਆਂ ਜਿਹੜੀਆਂ ਕਿ ਲੋਕਾਂ ਦੇ ਹੈਲਪ ਵਾਸਤੇ ਪਿੰਡਾਂ ਪਿੰਡਾਂ 'ਚ ਪਹੁੰਚੇ ਹੋਣਗੇ।
ਜੀ ਮਹਾਰਾਜ।
ਉਹਨਾਂ ਬਾਰੇ ਤੁਸੀਂ ਕੀ ਅਪੀਲ ਕਰਦੇ ਹੋ ਜਾਂ ਪੰਜਾਬ ਦੇ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਇਹੀ ਸੰਗਤ ਨੂੰ ਸਾਰੀ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਜੇ ਉਹਨਾਂ ਤੇ ਪੀੜ ਆਈ ਹੈ, ਸਾਡਾ ਫਰਜ਼ ਬਣਦਾ ਅਸੀਂ ਰਲ ਮਿਲ ਕੇ ਇਕੱਠੇ ਹੋ ਕੇ ਉਹਨਾਂ ਦੀ ਮਦਦ ਕਰੀਏ। ਤੇ ਸਾਡਾ ਫਰਜ਼ ਬਣਦਾ ਇੱਥੇ ਅਸੀਂ ਰਲ ਮਿਲ ਕੇ ਇਕੱਠੇ ਹੋ ਕੇ ਦਸਵੰਧ ਕੱਢ ਕੇ ਤੇ ਦਸਵੰਧ ਕੱਢ ਕੇ ਰਾਸ਼ਨ ਪਾਣੀ ਜੋੜ ਕੇ ਉਹਨਾਂ ਦੀ ਹੈਲਪ ਕਰੀਏ, ਉਹਨਾਂ ਦੀ ਮਦਦ ਕਰੀਏ। ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ। ਗੁਰਮੁਖ ਪਿਆਰਿਓ, ਜੇ ਕਹੀਏ ਆਪਾਂ ਗੁਰੂ ਘਰ ਦੀ ਗੋਲਕ ਵਿੱਚ ਪਾਉਣ ਨਾਲੋਂ ਇਹਨਾਂ ਦੀ ਮਦਦ ਕਰ ਦੋ, ਉਹ ਜ਼ਿਆਦਾ ਪੁੰਨ ਲੱਗਦਾ ਹੈ। ਤੇ ਮਹਾਰਾਜ ਜੀ ਫਿਰ ਆਪ ਸਹਾਈ ਹੋ ਕੇ ਇਹ ਸੇਵਾ ਲੈਂਦੇ ਨੇ ਤੇ ਫਿਰ ਆਪ ਹੀ ਵਡਿਆਈ ਆਪਣੇ ਪਿਆਰੇ ਨੂੰ ਬਖਸ਼ਦੇ ਨੇ ਜੀ। ਜੀ ਮਹਾਰਾਜ।
ਫਤਿਹ ਬੁਲਾ ਕੇ ਜੈਕਾਰਾ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੂੰ ਭਾਵੇ, ਸੋ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।